ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕਿ ਮਹਾਰਾਜ ਕੀ ਜੈ।
ਅੱਜ ਸਤਿਗੁਰੂ ਕਬੀਰ ਮੰਦਿਰ ਦੇ ਵਿੱਚ ਬਹੁਤ ਹੀ ਮੇਰੇ ਸਤਿਕਾਰਯੋਗ ਮੇਰੇ ਵੀਰ ਵਿਪਨ ਸੱਭਰਵਾਲ ਜੀ ਪਹੁੰਚੇ ਨੇ ਤੇ ਮੈਂ ਬਹੁਤ ਇਹਨਾਂ ਦਾ ਧੰਨਵਾਦੀ ਹਾਂ ਕਿ ਇਹਨਾਂ ਦਾ ਜਿਹੜਾ ਆਸ਼ਰਮ ਦੇ ਨਾਲ ਸਾਰੀ ਸੰਗਤ ਨੂੰ ਜੋੜਨ ਦਾ ਜੋ ਉਪਰਾਲਾ ਹੈ, ਬਹੁਤ ਹੀ ਸ਼ਲਾਘਾਯੋਗ ਹੈ। ਤੇ ਮੈਂ ਸਮੂਹ ਸਮਾਜ ਨੂੰ, ਸਮੂਹ ਵਾਲਮੀਕੀ ਸਮਾਜ ਨੂੰ, ਸਮੂਹ ਮੂਲ ਨਿਵਾਸੀ ਸਮਾਜ ਨੂੰ ਇਹ ਬੇਨਤੀ ਕਰਦਾ ਕਿ ਉਸ ਦਿਨ ਵੱਧ ਚੜ੍ਹ ਕੇ ਜਿਹੜਾ ਵਿਪਨ ਸੱਭਰਵਾਲ ਜੀ ਦਾ ਸਾਥ ਦਿੱਤਾ ਜਾਵੇ ਤੇ ਆਸ਼ਰਮ ਦੇ ਵਿੱਚ ਜਾ ਕੇ ਨਤਮਸਤਕ ਕੀਤਾ ਜਾਵੇ, ਕਿਉਂਕਿ ਥੋੜ੍ਹੀ ਦੇਰ ਪਹਿਲੇ ਦੱਸ ਕੇ ਹਟੇ ਸੀ ਵੀ ਭਗਵਾਨ ਵਾਲਮੀਕ ਜੀ ਕਿਸੇ ਇੱਕ ਜਾਤੀ ਦੇ ਲਈ ਸਤਿਗੁਰੂ ਨਹੀਂ ਹੈ, ਸ੍ਰਿਸ਼ਟੀਕਰਤਾ ਨਹੀਂ ਹੈ। ਉਹਨਾਂ ਨੇ ਸਾਰੇ ਸਮਾਜ ਦੇ ਲਈ ਰਮਾਇਣ ਦੇ ਵਿੱਚ ਸਿੱਖਿਆਵਾਂ ਦਿੱਤੀਆਂ ਤੇ ਸਾਰੇ ਸਮਾਜ ਨੂੰ ਅੱਗੇ ਵਧਣ ਦੀ ਉਹਦੇ ਵਿੱਚ ਸਿੱਖਿਆ ਦਿੱਤੀ ਹੈ। ਇਸ ਕਰਕੇ ਸਾਡਾ ਇੱਕ ਮੋਰਲ ਡਿਊਟੀ ਬਣ ਜਾਂਦੀ ਹੈ ਕਿ ਅਸੀਂ ਉਸ ਦਿਨ ਆਸ਼ਰਮ ਜਾ ਕੇ ਉੱਥੇ ਵੱਡੀ ਗਿਣਤੀ ਦੇ ਨਾਲ ਨਤਮਸਤਕ ਹੋਈਏ। ਤਾਂ ਅਸੀਂ ਵਿਪਨ ਸੱਭਰਵਾਲ ਜੀ ਦੇ ਨਾਲ ਪੂਰੇ ਮੋਰਚੇ ਦੇ ਜਿੰਨੇ ਵੀ ਮੇਰੇ ਮੈਂਬਰਸ ਹੋਣਗੇ, ਜਿੰਨੇ ਜ਼ਿਲ੍ਹਿਆਂ ਦੇ ਵਿੱਚ, ਸਾਰਿਆਂ ਨੂੰ ਇਹ ਅਪੀਲ ਕੀਤੀ ਹੈ। ਬਾਕੀ ਹੋਰ ਵੀ ਪੂਰੇ ਪੰਜਾਬ ਦੇ ਵਿੱਚ ਵਸਦੇ ਸਾਰੇ ਭਰਾਵਾਂ ਨੂੰ ਮੈਂ ਅਪੀਲ ਕਰਦਾ ਕਿ 27 ਤਰੀਕ ਭਗਵਾਨ ਵਾਲਮੀਕੀ ਪ੍ਰਾਚੀਨ ਮੰਦਿਰ ਆਲੀ ਮਹੱਲਾ ਇਕੱਠੇ ਹੋ ਕੇ ਤਾਂ ਉੱਥੋਂ ਵੱਡੇ ਕਾਫਲੇ ਦੇ ਵਿੱਚ ਇੱਥੋਂ ਰਵਾਨਾ ਹੋਈਏ। ਤੇ ਇੰਨਾ ਹੀ ਕਹਿੰਦੇ ਹੋਏ ਜੈ ਭੀਮ, ਜੈ ਭਾਰਤ।
ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ। ਜਿੱਦਾਂ ਕਿ ਅਸੀਂ ਜਾਣਦੇ ਹਾਂ ਕਿ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਮਹਾਰਾਜ ਦਾ ਪ੍ਰਗਟ ਦਿਵਸ 7 ਅਕਤੂਬਰ ਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੜੇ ਹੀ ਪਿਆਰ ਤੇ ਚਾਅ ਨਾਲ ਮਨਾਇਆ ਜਾ ਰਿਹਾ ਵਾ। ਉਸ ਉਪਲਕਸ਼ ਦੇ ਵਿੱਚ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਵੀਰ ਵਿਪਨ ਸੱਭਰਵਾਲ ਜੀ, ਜੋ ਹਰ ਸਾਲ ਇੱਕ ਬਹੁਤ ਹੀ ਵੱਡਾ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਨੂੰ ਹਜ਼ਾਰਾਂ ਦੀਆਂ ਬੱਸਾਂ ਦੇ ਵਿੱਚ ਗੁਰੂ ਮਹਾਰਾਜ ਦੇ ਤੀਰਥ ਸਥਾਨ ਦੀ ਯਾਤਰਾ ਕਰਾਉਂਦੇ ਆ। ਸੋ ਉਸ ਉਪਲਕਸ਼ ਦੇ ਵਿੱਚ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਸਾਡੇ ਵਿਪਨ ਸੱਭਰਵਾਲ ਜੀ ਅੱਜ ਸਤਿਗੁਰੂ ਕਬੀਰ ਮੰਦਿਰ ਕਬੀਰ ਵਿਹਾਰ ਬਸਤੀ ਬਾਬਾ ਖੇਲ ਦੇ ਵਿੱਚ ਆਏ ਆ। ਸੋ ਅਸੀਂ ਇਹਨਾਂ ਨੂੰ ਇਹ ਵਿਸ਼ਵਾਸ ਦਿਲਾਉਂਦੇ ਕਿ 27 ਸਤੰਬਰ ਨੂੰ ਜਿਹੜੀ ਯਾਤਰਾ ਜਲੰਧਰ ਤੋਂ ਭਗਵਾਨ ਵਾਲਮੀਕੀ ਤੀਰਥ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਾਣੀ ਹੈ, ਉਹਦੇ ਵਿੱਚ ਸਤਿਗੁਰੂ ਕਬੀਰ ਟਾਈਗਰ ਫੋਰਸ ਵੱਲੋਂ ਬੱਸ ਤੇ ਗੱਡੀਆਂ ਤੇ ਹੋਰ ਜਿੰਨੇ ਵੀ ਸਾਡੀਆਂ ਸੰਸਥਾਵਾਂ ਨੇ, ਉਹ ਅਸੀਂ ਸਾਰੇ ਜਣੇ ਇਕੱਠੇ ਹੋ ਕੇ ਇੱਥੋਂ ਅਸੀਂ ਤੁਹਾਡੇ ਕੋਲ ਉੱਥੇ ਪਹੁੰਚਾਂਗੇ। ਉਸ ਤੋਂ ਬਾਅਦ ਜਿੱਦਾਂ ਤੁਸੀਂ ਸਾਨੂੰ ਦਿਸ਼ਾ ਨਿਰਦੇਸ਼ ਦਿੱਤੀ ਆ ਕਿ ਪਾਲਕੀ ਸਾਹਿਬ ਮੋਹਰੇ ਹੋਏਗੀ ਤੇ ਅਸੀਂ ਬੱਸਾਂ ਗੱਡੀਆਂ 'ਚ ਪਿੱਛੇ ਹੋਵਾਂਗੇ, ਸੇਮ ਉਸੇ ਤਰ੍ਹਾਂ ਹੀ ਅਸੀਂ ਜਿਹੜੀ ਯਾਤਰਾ ਜਲੰਧਰ ਤੋਂ ਸ਼ੁਰੂ ਕਰਕੇ ਸਿੱਧਾ ਅੰਮ੍ਰਿਤਸਰ ਸਾਹਿਬ ਜਾ ਕੇ ਮੱਥਾ ਟੇਕ ਕੇ ਮੁੜ ਕੇ ਆ ਕੇ ਉੱਥੇ ਹੀ ਵਾਪਸੀ ਕਰਾਂਗੇ। ਸੋ ਇੰਨਾ ਹੀ ਕਹਿੰਦੇ ਹੋਏ ਮੈਂ ਆਪਣੇ ਸ਼ਬਦਾਂ ਨੂੰ ਵਿਰਾਮ ਦਿੰਦਾ ਤੇ ਬੇਨਤੀ ਕਰਦਾ ਸਾਰੀ ਸੰਗਤ ਨੂੰ ਜੋ ਮੈਨੂੰ ਸੁਣ ਰਹੀ ਆ ਕਿ 27 ਸਤੰਬਰ 2025 ਨੂੰ ਅਸੀਂ ਇਸ ਯਾਤਰਾ ਦੇ ਵਿੱਚ ਵੱਧ ਚੜ੍ਹ ਕੇ ਆਪਣੇ ਪਰਿਵਾਰਾਂ, ਆਪਣੇ ਸਾਥੀਆਂ, ਬੱਚਿਆਂ ਦੇ ਨਾਲ, ਬਜ਼ੁਰਗਾਂ ਦੇ ਨਾਲ ਹਿੱਸਾ ਲਈਏ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।